ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਦੁਬਈ ਗਿਆ ਹੋਇਆ ਸੀ। ਮੈਂ ਕਾਫੀ ਪੈਸੇ ਕਮਾਉਂਦਾ ਸੀ ਕਿਉਂਕਿ ਮੈਂ ਕੋਈ ਨਸ਼ਾ ਨਹੀਂ ਕਰਦਾ ਸੀ। ਮੈਂ ਸਮਝਦਾਰ ਵੀ ਸੀ। ਛੋਟੀ ਉਮਰ ਤੋਂ ਮੈਂ ਗਰੀਬੀ ਦੇਖੀ ਸੀ। 17 ਕੁ ਸਾਲ ਦਾ ਸੀ ਜਦੋਂ ਮੈਂ ਦੁਬਈ ਚਲਾ ਗਿਆ ਸੀ। 4-5 ਸਾਲ ਮੈਂ ਦੁਬਈ ਵਿੱਚ ਲਾਏ। ਮੈਂ ਸੋਚਦਾ ਸੀ ਕਿ ਹੁਣ ਪਿੰਡ ਜਾ ਕੇ ਸਿੱਧਾ ਵਿਆਹ ਹੀ ਕਰਵਾਊਂਗਾ ਤੇ ਫਿਰ ਆਪਣੀ ਘਰਵਾਲੀ ਨੂੰ ਪੈਸੇ ਪਾਇਆ ਕਰੂੰਗਾ। ਸਾਡਾ ਘਰ ਵੀ ਟੁੱਟਾ ਜਿਹਾ ਸੀ। ਅਸੀਂ ਤਿੰਨ ਭਰਾ ਹੀ ਸੀ, ਸਾਡੇ ਕੋਈ ਭੈਣ ਨਹੀਂ ਸੀ। ਮੈਂ ਚਾਹੁੰਦਾ ਸੀ ਕਿ ਮੈਂ ਪਹਿਲਾਂ ਆਪਣਾ ਸੋਹਣਾ ਘਰ ਬਣਾਵਾਂ। ਮੈਂ ਪੈਸੇ ਜੋੜ-ਜੋੜ ਕੇ ਆਪਣੀ ਮਾਂ ਨੂੰ ਪਾਉਂਦਾ ਰਿਹਾ। ਮੇਰੇ ਪਿਓ ਨੇ ਘਰ ਵੀ ਬਣਾ ਲਿਆ, ਪਰ ਆਖਰ ਮੈਂ ਚਾਹੁੰਦਾ ਸੀ ਕਿ ਮੇਰਾ ਵਿਆਹ ਬੜੀ ਧੂਮ-ਧਾਮ ਨਾਲ ਹੋਵੇ। ਮੈਨੂੰ ਨਹੀਂ ਪਤਾ ਸੀ ਮੇਰੇ ਤੋਂ ਛੋਟਾ ਭਰਾ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ, ਉੱਪਰੋਂ ਉਹ ਵਿਆਹ ਵੀ ਕਰਵਾਉਣਾ ਚਾਹੁੰਦਾ ਸੀ। ਘਰਦਿਆਂ ਨੇ ਫਟਾਫਟ ਉਹਦਾ ਵਿਆਹ ਕਰ ਦਿੱਤਾ ਤੇ ਉਸ ਘਰ ਵਿੱਚ ਹੀ ਉਹ ਰਹਿਣ ਲੱਗ ਪਏ। ਮੈਂ ਆਪਣੇ ਭਰਾ ਨੂੰ ਕਹਿੰਦਾ ਸੀ ਕਿ ਤੂੰ ਕੋਈ ਕੰਮ ਕਰਿਆ ਕਰ। ਉਹ ਵੀ ਮਿਸਤਰੀਆਂ ਦੇ ਨਾਲ ਕੰਮ ਤੇ ਜਾਂਦਾ ਸੀ, ਕੋਈ ਚੰਗਾ ਕੰਮ ਤਾਂ ਉਹ ਵੀ ਨਹੀਂ ਕਰਦਾ ਸੀ। ਫਿਰ ਹੌਲੀ-ਹੌਲੀ ਮੈਂ ਪੈਸੇ ਭੇਜਣੋਂ ਘਰ ਹਟ ਗਿਆ ਸੀ। ਮੈਂ ਆਪਣੇ ਪੈਸੇ ਆਪਣੇ ਕੋਲ ਹੀ ਜੋੜਨ ਲੱਗ ਪਿਆ ਸੀ। ਮੈਂ ਚਾਹੁੰਦਾ ਸੀ ਕਿ ਮੈਂ ਹੁਣ ਪੈਸੇ ਜੋੜ ਕੇ ਫਿਰ ਹੀ ਘਰ ਜਾਊਂਗਾ, ਨਾਲੇ ਚੰਗਾ ਵਿਆਹ ਵੀ ਕਰਵਾਊਂਗਾ। ਮੇਰੇ ਭਰਾ ਨੇ ਥੋੜ੍ਹੇ ਰਿਸ਼ਤੇਦਾਰ ਸੱਦ ਕੇ ਵਿਆਹ ਕਰਵਾ ਲਿਆ ਸੀ। ਸਿਰਫ 50 ਬੰਦੇ ਬਰਾਤ 'ਚੋਂ ਗਏ ਸੀ। ਮੈਂ ਸੋਚਦਾ ਸੀ ਕਿ ਮੈਂ ਆਪਣੀ ਬਰਾਤ 'ਚੋਂ ਸਾਰੇ ਰਿਸ਼ਤੇਦਾਰ ਤੇ ਸੱਜਣ ਮਿੱਤਰ ਵੀ ਲਿਜਾਊਂਗਾ। ਮੈਂ ਪੂਰੇ 5 ਸਾਲ ਦੁਬਈ ਵਿੱਚ ਲਾਏ ਤੇ ਕੁਝ ਪੈਸੇ ਜੋੜ ਕੇ ਫਿਰ ਮੈਂ ਇੰਡੀਆ ਆਉਣ ਬਾਰੇ ਸੋਚਿਆ। ਮੇਰਾ ਡੈਡੀ ਮੈਨੂੰ ਕਹਿੰਦਾ ਸੀ ਕਿ ਤੂੰ ਹੁਣੇ ਆ ਕੇ ਕੀ ਕਰਨਾ, ਹਜੇ ਘਰ ਦੇ ਹਾਲਾਤ ਬਹੁਤ ਮਾੜੇ ਆ, 6 ਮਹੀਨੇ ਹੋਰ ਕੰਮ ਕਰ ਤੇ ਅਸੀਂ ਵੀ ਕੰਮ ਕਰਕੇ ਮਾੜਾ ਟਾਈਮ ਲੰਘਾ ਲਈਏ, ਫਿਰ ਤੂੰ ਆ ਜਾਵੀਂ, ਨਾਲੇ ਤੂੰ ਆ ਕੇ ਆਪ ਹੀ ਕੁੜੀ ਪਸੰਦ ਕਰ ਲਈਂ ਤੇ ਵਿਆਹ ਵੀ ਜਲਦੀ ਕਰ ਦੇਵਾਂਗੇ। ਮੈਂ ਡੈਡੀ ਦੀ ਗੱਲ ਫਿਰ ਮੰਨ ਲਈ ਤੇ 6 ਮਹੀਨੇ ਹੋਰ ਦੁਬਈ ਲਾ ਲਏ, ਨਾਲੇ ਅੱਗੇ ਦਾ ਵੀਜ਼ਾ ਵੀ ਲਗਵਾ ਲਿਆ। ਮੈਨੂੰ ਤਾਂ ਇਹ ਸੀ ਕਿ ਹੁਣ ਮੈਂ ਫਟਾਫਟ ਘਰ ਹੀ ਚਲਾ ਜਾਵਾਂ। ਕਾਫੀ ਦੇਰ ਹੋ ਗਈ ਸੀ। ਯਾਰਾਂ ਦੋਸਤਾਂ ਨੂੰ ਮਿਲਿਆਂ ਨੂੰ ਤੇ ਨਾਲੇ ਇੱਥੇ ਕੰਮ ਕਰਕੇ ਤਾਂ ਮੈਂ ਅੱਕ ਗਿਆ ਸੀ। ਆਪਣੇ ਪਰਿਵਾਰ ਤੋਂ ਮੈਨੂੰ ਦੂਰ ਹੋਏ ਨੂੰ ਇੰਨਾ ਟਾਈਮ ਹੋ ਗਿਆ ਸੀ, ਇਸ ਕਰਕੇ ਮੈਂ ਫਟਾਫਟ ਪਿੰਡ ਜਾਣ ਦੀ ਕਾਹਲ ਪਾਉਣ ਲੱਗਿਆ ਸੀ। ਪਿੰਡ ਜਾ ਕੇ ਮੈਂ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਬਦਲਣਾ ਚਾਹੁੰਦਾ ਸੀ। ਇਸ ਲਈ ਮੈਂ ਘਰਦਿਆਂ ਨੂੰ ਬਿਨਾਂ ਦੱਸੇ ਹੀ ਟਿਕਟ ਕਰਾਈ ਤੇ ਇੰਡੀਆ ਪਹੁੰਚ ਗਿਆ ਸੀ। ਏਅਰਪੋਰਟ ਤੇ ਜਾ ਕੇ ਮੈਂ ਉੱਥੇ ਪਹਿਲਾਂ ਟੈਕਸੀ ਲੈਣ ਬਾਰੇ ਸੋਚਿਆ ਤੇ ਫਿਰ ਮੈਂ ਇੱਕ ਆਟੋ ਰਾਹੀਂ ਹੀ ਬੱਸ ਸਟੈਂਡ ਤੇ ਚਲਾ ਗਿਆ ਸੀ। ਮੇਰੇ ਕੋਲ ਕੋਈ ਜ਼ਿਆਦਾ ਸਮਾਨ ਵੀ ਨਹੀਂ ਸੀ, ਬਸ ਇੱਕ ਅਟੈਚੀ ਤੇ ਛੋਟਾ ਜਿਹਾ ਬੈਗ ਸੀ। ਮੈਂ ਬੱਸ ਸਟੈਂਡ ਤੋਂ ਅਗਲੇ ਸ਼ਹਿਰ ਵਾਲੀ ਬੱਸ ਫੜੀ ਤੇ ਉਸ ਤੋਂ ਅਗਲੇ ਸ਼ਹਿਰ ਵਾਲੀ ਬੱਸ ਫੜ ਕੇ ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਮੈਂ ਇੱਥੇ ਤੁਹਾਡੇ ਲਾਗੇ ਹੀ ਆ ਗਿਆ, ਮੈਨੂੰ ਇੱਥੋਂ ਆ ਕੇ ਲੈ ਜਾਓ।
ਸਾਰੇ ਹੈਰਾਨ ਰਹਿ ਗਏ ਸੀ। ਮੇਰਾ ਡੈਡੀ ਕਹਿਣ ਲੱਗਾ ਕਿ ਤੂੰ ਝੂਠ ਬੋਲਦਾ। ਮੈਂ ਉਹਨੂੰ ਕਿਹਾ ਕਿ ਨੰਬਰ ਦੇਖ ਲੈ, ਤੈਨੂੰ ਇੰਡੀਆ ਦੇ ਨੰਬਰ ਦਾ ਤਾਂ ਪਤਾ ਹੀ ਆ। ਫਟਾਫਟ ਮੇਰੇ ਭਰਾ ਨੇ ਆਪਣੇ ਯਾਰ ਦੋਸਤ ਕੋਲੋਂ ਗੱਡੀ ਮੰਗੀ ਤੇ ਮੈਨੂੰ ਸ਼ਹਿਰੋਂ ਲੈਣ ਲਈ ਆ ਗਿਆ ਸੀ। ਮੈਂ ਉਹਨੂੰ ਆਉਂਦੇ ਨੂੰ ਦੇਖਿਆ ਤੇ ਆਪ ਹੀ ਹੱਥ ਦੇ ਕੇ ਕਿਹਾ ਕਿ ਮੈਂ ਇੱਥੇ ਖੜ੍ਹਾ। ਮੈਂ ਉਹਨੂੰ ਟਿਕਾਣਾ ਦੱਸ ਦਿੱਤਾ ਸੀ। ਉਹ ਮੇਰੇ ਕੋਲ ਆ ਕੇ ਰੁਕ ਗਏ ਤੇ ਮੇਰਾ ਛੋਟਾ ਭਰਾ ਕਹਿਣ ਲੱਗਾ ਕਿ ਤੂੰ ਤਾਂ ਦੱਸਿਆ ਵੀ ਨਹੀਂ, ਕਦੋਂ ਆ ਗਿਆ, ਇੱਕ ਵਾਰ ਦੱਸ ਤਾਂ ਦਿੰਦਾ, ਅਸੀਂ ਤੈਨੂੰ ਏਅਰਪੋਰਟ ਤੋਂ ਵੀ ਆ ਕੇ ਲੈ ਜਾਂਦੇ। ਮੈਂ ਕਿਹਾ ਨਹੀਂ, ਇੰਨੀ ਖੇਚਲ ਦੀ ਕੀ ਲੋੜ ਆ, ਮੈਨੂੰ ਆਪ ਨੂੰ ਵੀ ਘਰ ਤੱਕ ਆਉਣਾ ਆਉਂਦਾ। ਮੈਂ ਤਾਂ ਕਿਹਾ ਕਿ ਲੋਕਾਂ ਨੂੰ ਨਾ ਲੱਗੇ ਕਿ ਭਾਈ ਮੁੰਡਾ ਬਾਹਰੋਂ ਆਇਆ ਤੇ ਬੱਸ ਤੇ ਹੀ ਆ ਗਿਆ, ਅੱਗੋਂ ਕੋਈ ਲੈਣ ਵੀ ਨਹੀਂ ਗਿਆ। ਤੁਹਾਡਾ ਮਾਣ ਰੱਖਣ ਦੇ ਲਈ ਮੈਂ ਆਪ ਆ ਕੇ ਇੱਥੇ ਤੁਹਾਨੂੰ ਫੋਨ ਕਰ ਦਿੱਤਾ। ਹੁਣ ਕਿਸੇ ਨੂੰ ਕੀ ਪਤਾ ਕਿ ਤੁਸੀਂ ਮੈਨੂੰ ਕਿੱਥੋਂ ਲੈ ਕੇ ਆਏ ਹੋ। ਮੈਂ 10 ਮਿੰਟਾਂ ਦੇ ਵਿੱਚ ਘਰੇ ਪਹੁੰਚ ਗਿਆ ਸੀ। ਮੈਨੂੰ ਦੇਖ ਕੇ ਮੇਰੀ ਮਾਂ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਸੀ। ਕਹਿਣ ਲੱਗੀ ਕਿ ਕਿੰਨੀ ਦੇਰ ਬਾਅਦ ਤੈਨੂੰ ਵੇਖਿਆ, ਯਕੀਨ ਹੀ ਨਹੀਂ ਹੁੰਦਾ ਕਿ ਮੇਰਾ ਹੀ ਲਾਡੀ ਆ। ਬੜੇ ਪਿਆਰ ਨਾਲ ਉਹ ਮੈਨੂੰ ਲਾਡੀ ਕਹਿੰਦੀ ਹੁੰਦੀ ਸੀ। ਵੈਸੇ ਮੇਰਾ ਨਾਮ ਲਖਵਿੰਦਰ ਸਿੰਘ ਆ, ਪਰ ਮੈਨੂੰ ਲਾਡੀ ਉਹ ਕਹਿ ਕੇ ਹੀ ਬੁਲਾਉਂਦੀ ਸੀ। ਸਾਰੇ ਮੈਨੂੰ ਘਰੇ ਲਾਡੀ ਲਾਡੀ ਕਹਿ ਕੇ ਬੁਲਾਉਂਦੇ ਸੀ। ਮੈਨੂੰ ਆਏ ਨੂੰ 10 ਦਿਨ ਹੋ ਗਏ ਸੀ। ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਹੁਣ ਮੇਰਾ ਵਿਆਹ ਕਰ ਦਿਓ, ਕੋਈ ਕੁੜੀ ਲੱਭ ਕੇ ਰੱਖੀ ਆ ਤਾਂ ਦੱਸ ਦਿਓ। ਮੇਰੀ ਮਾਂ ਕਹਿਣ ਲੱਗੀ ਕਿ ਜੇ ਤੂੰ ਕੋਈ ਲੱਭੀ ਆ ਤਾਂ ਤੂੰ ਸਾਨੂੰ ਦੱਸ ਦੇ, ਅਸੀਂ ਤੇਰਾ ਉੱਥੇ ਹੀ ਵਿਆਹ ਕਰ ਦਿੰਨੇ ਆ। ਮੈਂ ਕਿਹਾ ਕਿ ਮੇਰੇ ਕੋਲ ਕੋਈ ਕੁੜੀ ਨਹੀਂ ਆ, ਜੇ ਮੇਰੇ ਕੋਲ ਕੋਈ ਹੁੰਦੀ ਤਾਂ ਫਿਰ ਮੈਂ ਆਉਂਦੇ ਨੇ ਹੀ ਸ਼ਗਨ ਪਵਾ ਕੇ ਵਿਆਹ ਕਰਵਾ ਲੈਣਾ ਸੀ। ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਹੁਣ ਫਟਾਫਟ ਕੁੜੀ ਲੱਭੋ। ਘਰਦਿਆਂ ਨੇ ਕਾਫੀ ਜਾਣਿਆਂ ਨੂੰ ਰਿਸ਼ਤੇ ਦਾ ਕਹਿ ਦਿੱਤਾ। ਸਾਰੇ ਰਿਸ਼ਤੇਦਾਰ ਮੇਰੇ ਲਈ ਕੁੜੀ ਦੇਖਣ ਲੱਗ ਪਏ ਸੀ। ਮੈਂ ਸੋਹਣਾ ਵੀ ਸੀ, ਪਰ ਫਿਰ ਵੀ ਮੇਰੇ ਹਿਸਾਬ ਨਾਲ ਕੁੜੀਆਂ ਇੰਨੀਆਂ ਸੋਹਣੀਆਂ ਨਹੀਂ ਮਿਲ ਰਹੀਆਂ ਸੀ, ਜਿਵੇਂ ਮੇਰਾ ਰਿਸ਼ਤਾ ਤਾਂ ਕਿਤੇ ਹੁੰਦਾ ਹੀ ਨਹੀਂ ਸੀ। 4-5 ਰਿਸ਼ਤੇ ਦੇਖੇ, ਕੁੜੀਆਂ ਕਦੀ ਮੈਨੂੰ ਨਹੀਂ ਸੋਹਣੀਆਂ ਲੱਗਦੀਆਂ ਸੀ ਤੇ ਕਦੀ ਕੁੜੀ ਵਾਲੇ ਮੇਰਾ ਸਟੈਂਡਰਡ ਵੇਖ ਕੇ ਜਵਾਬ ਦੇ ਦਿੰਦੇ ਸੀ। ਇੱਕ ਦੋ ਕੁੜੀ ਵਾਲੇ ਜ਼ਿਆਦਾ ਅਮੀਰ ਹੋਣ ਕਰਕੇ ਉਹਨਾਂ ਨੇ ਸੋਚਿਆ ਕਿ ਉਹ ਦੁਬਈ ਵਾਲੇ ਦੇ ਨਾਲ ਵਿਆਹ ਕੀ ਕਰਨਾ, ਇਸ ਲਈ ਉਹਨਾਂ ਨੇ ਜਵਾਬ ਦੇ ਦਿੱਤਾ। ਆਖਰਕਾਰ ਫਿਰ ਮੇਰਾ ਰਿਸ਼ਤਾ ਮੇਰੀ ਭਾਬੀ ਨੇ ਕਰਵਾ ਦਿੱਤਾ। ਉਹਨੇ ਵੀ ਪਹਿਲਾਂ ਇੱਕ ਰਿਸ਼ਤਾ ਦੇਖਿਆ ਸੀ, ਫਿਰ ਤਾਂ ਕੁੜੀ ਨੇ ਨਾਂਹ ਕਰ ਦਿੱਤੀ ਤੇ ਉਸ ਤੋਂ ਬਾਅਦ ਫਿਰ ਭਾਬੀ ਨੇ ਇੱਕ ਹੋਰ ਰਿਸ਼ਤਾ ਵੇਖਿਆ ਤੇ ਫਟਾਫਟ ਅਸੀਂ ਵਿਆਹ ਕਰਨ ਵਾਲੀ ਗੱਲ ਕੀਤੀ। 5 ਦਿਨਾਂ ਦੇ ਵਿੱਚ ਮੇਰਾ ਵਿਆਹ ਸੀ। ਮੈਂ ਸੋਚਦਾ ਸੀ ਕਿ ਮੈਂ ਆਪਣਾ ਵਿਆਹ ਧੂਮ-ਧਾਮ ਨਾਲ ਕਰੂੰਗਾ, ਪਰ ਧੂਮ-ਧਾਮ ਨਾਲ ਕਿੱਥੋਂ ਹੋਣਾ ਸੀ। ਕੁੜੀ ਵਾਲੇ ਘਰੋਂ ਸਰਦੇ ਸੀ, 5 ਭੈਣਾਂ ਸੀ ਤੇ ਉਹਨਾਂ ਦਾ ਇੱਕ ਛੋਟਾ ਜਿਹਾ ਭਰਾ ਸੀ। ਕੁੜੀ ਸਭ ਤੋਂ ਵੱਡੀ ਹੀ ਸੀ ਤੇ ਚੰਗੀ ਵੀ ਸੀ।
ਥੋੜ੍ਹਾ ਜਿਹਾ ਦੰਦਾਂ ਦਾ ਪੀੜ ਉੱਪਰ ਨੂੰ ਸੀ, ਪਰ ਮੈਂ ਸੋਚਿਆ ਕਿ ਕੋਈ ਗੱਲ ਨਹੀਂ, ਪਹਿਲਾਂ ਤਾਂ ਮੈਨੂੰ ਇਹਦੇ ਨਾਲੋਂ ਵੀ ਘਟੀਆ ਜਿਹੀਆਂ ਕੁੜੀਆਂ ਜਵਾਬ ਦੇ ਕੇ ਗਈਆਂ ਸੀ, ਪਰ ਇਹ ਤਾਂ ਉਹਨਾਂ ਵਿੱਚੋਂ ਸੋਹਣੀ ਆ। ਇਸ ਲਈ ਮੈਂ ਫਟਾਫਟ ਹਾਂ ਕਰ ਦਿੱਤੀ ਤੇ ਸ਼ਗਨ ਪਾਉਣ ਦੇ ਲਈ ਅਸੀਂ ਚਲੇ ਗਏ ਸੀ। ਅਸੀਂ ਸਿਰਫ ਘਰ ਦਾ ਪਰਿਵਾਰ ਹੀ ਸ਼ਗਨ ਪਾਉਣ ਲਈ ਗਏ ਸੀ ਤੇ ਰਿਸ਼ਤਾ ਪੱਕਾ ਕਰ ਦਿੱਤਾ ਸੀ ਤੇ ਕੁਝ ਕੁ ਦਿਨਾਂ ਬਾਅਦ ਵਿਆਹ ਰੱਖ ਦਿੱਤਾ ਸੀ। ਐਤਵਾਰ ਦੇ ਦਿਨ ਮੇਰੀ ਬਰਾਤ ਸੀ। ਸਾਰੇ ਹੈਰਾਨ ਹੁੰਦੇ ਸੀ ਕਿ ਨਾ ਕੋਈ ਵਾਜਾ, ਨਾ ਕੋਈ ਗਾਜਾ, ਨਾ ਕੋਈ ਗਾਉਣ ਵਜਾਉਣ, ਬਸ ਹਲਦੀ ਵਾਲੇ ਦਿਨ ਤੋਂ ਹੀ ਥੋੜ੍ਹਾ ਬਹੁਤਾ ਸ਼ਗਨ ਕੀਤਾ ਤੇ ਤੀਸਰੇ ਦਿਨ ਮੈਂ ਇੱਕ ਗੱਡੀ ਵਿੱਚ ਆਪਣੇ ਨਾਲ ਤਿੰਨ ਚਾਰ ਬੰਦੇ ਤੇ ਪੰਜ ਛੇ ਔਰਤਾਂ ਲੈ ਕੇ ਕੁੜੀ ਵਾਲਿਆਂ ਦੇ ਘਰ ਪਹੁੰਚ ਗਿਆ ਸੀ। ਉੱਥੇ ਉਹਨਾਂ ਨੇ ਮੇਰੀ ਕਾਫੀ ਇੱਜ਼ਤ ਕੀਤੀ ਸੀ। ਉਹਨਾਂ ਨੇ ਬਹੁਤ ਪ੍ਰੋਗਰਾਮ ਕੀਤਾ ਹੋਇਆ ਸੀ। ਮੈਂ ਹੀ ਸਿਰਫ 11 ਬੰਦੇ ਲੈ ਕੇ ਗਿਆ ਸੀ। ਮੇਰੇ ਨਾਲ ਤਾਂ ਵਾਜਿਆਂ ਵਾਲੇ ਵੀ ਨਹੀਂ ਸੀ, ਸਿਰਫ ਇੱਕ ਢੋਲ ਵਾਲਾ ਹੀ ਸੀ, ਜਿਹੜਾ ਮੇਰੀ ਬਰਾਤ ਦੇ ਪਹੁੰਚਣ ਦਾ ਉਹਨਾਂ ਨੂੰ ਸੁਨੇਹਾ ਦੇ ਰਿਹਾ ਸੀ ਕਿ ਬਰਾਤ ਪਹੁੰਚ ਗਈ ਆ। ਉਹਨੇ ਗੱਡੀ ਵਿੱਚੋਂ ਉਤਰਦੇ ਹੀ ਢੋਲ ਵਜਾਉਣਾ ਸ਼ੁਰੂ ਕਰ ਦਿੱਤਾ। ਬਸ ਫਿਰ ਕੀ ਸੀ, ਸਾਰਾ ਕਾਰ ਵਿਹਾਰ ਕੀਤਾ ਤੇ ਸ਼ਾਮ ਨੂੰ ਮੈਂ ਘਰ ਪਹੁੰਚ ਗਿਆ ਸੀ। ਘਰ ਆਇਆ ਤਾਂ ਮੇਰੀ ਮਾਂ ਨੇ ਜੋ ਵੀ ਕਾਰਜ ਕਰਨੇ ਸੀ ਕੀਤੇ। ਫਿਰ ਕੁਝ ਕੁ ਦਿਨ ਨਵੇਂ ਵਿਆਹੇ ਜੋੜੇ ਦੇ ਘੁੰਮਣ ਫਿਰਨ ਵਿੱਚ ਲੰਘ ਗਏ। ਮੈਂ ਆਪਣੇ ਰਿਸ਼ਤੇਦਾਰਾਂ ਵਿੱਚ ਜਾਂਦਾ ਸੀ ਤੇ ਹੌਲੀ-ਹੌਲੀ ਦੁਬਾਰਾ ਫਿਰ ਮੈਂ ਦੁਬਈ ਜਾਣਾ ਸੀ। ਮੇਰੀ ਥੋੜ੍ਹੀ ਜਿਹੀ ਛੁੱਟੀ ਰਹਿ ਗਈ ਸੀ, ਇਸ ਲਈ ਮੈਂ ਆਪਣੇ ਜਾਣ ਦੀ ਤਿਆਰੀ ਕਰਦਾ ਸੀ। ਮੈਂ ਆਪਣੀ ਘਰਵਾਲੀ ਨੂੰ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ ਸੀ। ਮੇਰੀ ਘਰਵਾਲੀ ਸੁਨੇਹਾ ਬਹੁਤ ਚੰਗੀ ਸੀ। ਮੈਂ ਉਹਨੂੰ ਬੀਤੀ ਹੋਈ ਜ਼ਿੰਦਗੀ ਬਾਰੇ ਪੁੱਛਿਆ ਤਾਂ ਉਹਨੇ ਕਿਹਾ ਕਿ ਮੈਂ ਤਾਂ ਆਪਣੀਆਂ ਸਾਰੀਆਂ ਭੈਣਾਂ ਵਿੱਚੋਂ ਵੱਡੀ ਸੀ, ਇਸ ਲਈ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਸੀ ਤੇ ਮੈਂ ਕਦੀ ਸੋਚਿਆ ਹੀ ਨਹੀਂ ਕਿ ਇਹੋ ਜਿਹਾ ਕੰਮ ਕਰਾਂ ਤੇ ਬਾਕੀ ਮੈਨੂੰ ਸੁਹਾਗ ਰਾਤ ਨੂੰ ਸਬੂਤ ਵੀ ਮਿਲ ਗਿਆ ਸੀ। ਪਰ ਮੈਂ ਉਹਨੂੰ ਇਹ ਦੱਸ ਦਿੱਤਾ ਸੀ ਕਿ ਜਦੋਂ ਮੈਂ ਬਾਹਰ ਗਿਆ ਸੀ ਤਾਂ ਮੇਰੇ ਨਾਲ ਇੱਕ ਕੁੜੀ ਸੈੱਟ ਸੀ ਤੇ ਉਹ ਰਿਸ਼ਤੇਦਾਰੀ ਵਿੱਚੋਂ ਹੀ ਸੀ, ਬਹੁਤ ਸੋਹਣੀ ਸੀ। ਮੈਂ ਵੀ ਉਹਨੂੰ ਪਿਆਰ ਕਰਦਾ ਸੀ ਤੇ ਉਹ ਵੀ ਮੈਨੂੰ ਪਿਆਰ ਕਰਦੀ ਸੀ। ਮੈਂ ਉਹਨੂੰ ਕਦੀ ਮਿਲਿਆ ਨਹੀਂ, ਬਸ ਫੋਨ 'ਤੇ ਹੀ ਗੱਲ ਕਰਦਾ ਸੀ। ਤਾਂ ਮੇਰੀ ਘਰਵਾਲੀ ਕਹਿਣ ਲੱਗੀ ਕਿ ਕੋਈ ਗੱਲ ਨਹੀਂ ਜੀ, ਰੱਬ ਨੇ ਜੋ ਚਾਹਿਆ ਉਹੀ ਹੁੰਦਾ। ਮੈਂ ਉਹਨੂੰ ਕਿਹਾ ਕਿ ਮੈਨੂੰ ਉਹਦਾ ਕੋਈ ਦੁੱਖ ਨਹੀਂ, ਕਿਉਂਕਿ ਜਦੋਂ ਮੈਂ ਬਾਹਰ ਸੀ ਤਾਂ ਉਹ ਮੈਨੂੰ ਕਹਿੰਦੀ ਸੀ ਕਿ ਤੂੰ ਮੈਨੂੰ ਪੈਸੇ ਭੇਜਿਆ ਕਰ, ਮੈਂ ਆਪਣੇ ਘਰ ਕੁਝ ਚੀਜ਼ਾਂ ਬਣਾਉਂਗੀ ਤੇ ਫਿਰ ਵਿਆਹ ਹੋਣ 'ਤੇ ਆਪਾਂ ਉਹ ਚੀਜ਼ਾਂ ਇੱਥੇ ਲੈ ਕੇ ਆਵਾਂਗੇ। ਇਸ ਲਈ ਮੈਂ ਉਹਨੂੰ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਵਿਆਹ ਤੋਂ ਪਹਿਲਾਂ ਮੈਂ ਉਹਨੂੰ ਪੈਸੇ ਪਾਵਾਂ। ਮੈਨੂੰ ਉਹਦੇ 'ਤੇ ਯਕੀਨ ਨਹੀਂ ਸੀ ਕਿ ਉਹ ਪੈਸੇ ਜੋੜ ਕੇ ਕੁਝ ਚੀਜ਼ਾਂ ਬਣਾਊਗੀ ਤੇ ਫਿਰ ਮੇਰੇ ਘਰ ਲੈ ਕੇ ਆਊਗੀ। ਮੈਂ ਉਹਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਇਸ ਗੱਲ 'ਤੇ ਉਹ ਗੁੱਸੇ ਹੋ ਗਈ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕਦੀ-ਕਦੀ ਥੋੜ੍ਹੇ ਬਹੁਤੇ ਪੈਸੇ ਪਾ ਦਿਆ ਕਰੂੰਗਾ, ਪਰ ਹਰ ਮਹੀਨੇ ਦੀ ਤਨਖਾਹ ਮੈਂ ਤੈਨੂੰ ਨਹੀਂ ਭੇਜ ਸਕਦਾ, ਕਿਉਂਕਿ ਮੈਂ ਵੀ ਆਪਣਾ ਘਰ ਬਣਾਉਣਾ ਚਾਹੁੰਦਾ ਸੀ ਤੇ ਮੇਰੇ ਹੋਰ ਵੀ ਬਹੁਤ ਖਰਚੇ ਸੀ। ਇਸ ਲਈ ਮੈਂ ਉਹਨੂੰ ਪੈਸੇ ਭੇਜਣ ਤੋਂ ਮਨ੍ਹਾ ਕਰ ਦਿੱਤਾ ਤਾਂ ਉਹਨੇ ਗੁੱਸੇ ਹੋ ਕੇ ਮੇਰਾ ਨੰਬਰ ਹੀ ਫੋਨ ਵਿੱਚੋਂ ਕੱਢ ਦਿੱਤਾ ਤੇ ਉਸ ਤੋਂ ਬਾਅਦ ਸਾਡੀ ਕੋਈ ਗੱਲ ਹੀ ਨਹੀਂ ਹੋਈ।
ਤੇ ਇਸ ਗੱਲ ਤੋਂ ਮੈਨੂੰ ਸਬੂਤ ਹੋ ਗਿਆ ਸੀ ਕਿ ਉਹ ਬਹੁਤ ਲਾਲਚੀ ਕੁੜੀ ਸੀ, ਸ਼ਾਇਦ ਮੇਰੇ ਤੋਂ ਪੈਸੇ ਉਹ ਹੜੱਪਣਾ ਹੀ ਚਾਹੁੰਦੀ ਸੀ। ਤਾਂ ਮੈਂ ਉਹਦੀ ਇਸ ਮਾਰ ਤੋਂ ਬਚ ਗਿਆ। ਰੱਬ ਹੀ ਮੈਨੂੰ ਬਚਾਉਣ ਵਾਲਾ ਸੀ, ਨਹੀਂ ਤਾਂ ਮੈਂ ਹਮੇਸ਼ਾ ਸਾਰੀ ਜ਼ਿੰਦਗੀ ਸ਼ਾਇਦ ਦੁਬਈ ਵਿੱਚ ਹੀ ਗੁਜ਼ਾਰ ਦਿੰਦਾ, ਤਾਂ ਵੀ ਮੇਰਾ ਕੁਝ ਨਹੀਂ ਬਣਨਾ ਸੀ। ਚੰਗਾ ਹੋਇਆ ਮੈਂ ਉਹਦੇ ਤੋਂ ਦੂਰ ਹੋ ਗਿਆ, ਪਰ ਉਸ ਤੋਂ ਬਾਅਦ ਮੈਂ ਕਦੀ ਕਿਸੇ ਕੁੜੀ ਨਾਲ ਕੋਈ ਗੱਲ ਨਹੀਂ ਕੀਤੀ। ਬਸ ਹੁਣ ਜੋ ਵੀ ਕੁਝ ਆ ਤੂੰ ਹੀ ਆ ਤੇ ਤੂੰ ਮੇਰੇ ਘਰ ਵਿੱਚ ਮੇਰੀ ਰੌਣਕ ਬਣ ਕੇ ਰਹਿ। ਮੈਂ ਸੁਨੇਹਾ ਦੇ ਨਾਲ ਗੱਲ ਕਰਦਾ ਸੀ। ਉਹ ਮੇਰੀਆਂ ਗੱਲਾਂ ਸੁਣਦੀ ਸੁਣਦੀ ਸ਼ਾਇਦ ਸੌਂ ਗਈ ਸੀ। ਹੌਲੀ ਹੌਲੀ ਹੂੰ ਹੂੰ ਦਾ ਜਵਾਬ ਦਿੰਦੀ, ਪਰ ਮੈਂ ਸਮਝ ਗਿਆ ਸੀ ਕਿ ਉਹ ਥੱਕ ਗਈ ਆ, ਇਸ ਲਈ ਉਹਨੂੰ ਨੀਂਦ ਆਉਂਦੀ ਹੋਊਗੀ। ਮੈਂ ਉਹਨੂੰ ਕੁਝ ਨਹੀਂ ਕਿਹਾ, ਉਹ ਸੁੱਤੀ ਸੀ ਤੇ ਮੈਂ ਵੀ ਨਾਲ ਹੀ ਸੌਂ ਗਿਆ। ਫਿਰ ਸਵੇਰੇ ਤੜਕੇ ਉਹ ਉੱਠੀ ਤਾਂ ਉਹਨੇ ਮੇਰੀ ਬਾਂਹ 'ਤੇ ਆਪਣਾ ਸਿਰ ਰੱਖਿਆ ਹੋਇਆ ਸੀ। ਮੈਂ ਅਚਾਨਕ ਉੱਠ ਗਿਆ ਤਾਂ ਉਹ ਜਾਗਦੀ ਸੀ, ਛੱਤ ਵੱਲ ਵੇਖਦੀ ਸੀ। ਮੈਂ ਉਹਨੂੰ ਕਿਹਾ ਕਿ ਸੁਨੇਹਾ, ਕੀ ਹੋਇਆ? ਤਾਂ ਉਹ ਕਹਿਣ ਲੱਗੀ, ਕੁਝ ਨਹੀਂ, ਮੈਂ ਰਾਤ ਜਲਦੀ ਸੌਂ ਗਈ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਤੁਹਾਡੀਆਂ ਪਿਆਰੀਆਂ ਪਿਆਰੀਆਂ ਗੱਲਾਂ ਸੁਣਦਿਆਂ ਮੈਨੂੰ ਕਦੋਂ ਨੀਂਦ ਆ ਗਈ। ਮੈਂ ਉਹਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਸੌਂ ਜਾ, ਜੇ ਹੁਣ ਤੂੰ ਉੱਠ ਗਈ ਤਾਂ ਤੈਨੂੰ ਉੱਠਣ ਵਾਲੇ ਟਾਈਮ 'ਤੇ ਨੀਂਦ ਆਉਣ ਲੱਗ ਜਾਊਗੀ। ਉਹ ਮੈਨੂੰ ਕਹਿੰਦੀ ਸੀ ਕਿ ਕੋਈ ਗੱਲ ਨਹੀਂ, ਮੈਂ ਉੱਠ ਜਾਊਂਗੀ। ਮੈਂ ਉਹਦੀ ਹਾਂ ਵਿੱਚ ਹਾਂ ਮਿਲਾਈ ਤੇ ਚੁੱਪ ਕਰਕੇ ਫਿਰ ਸੌਂ ਗਿਆ। ਪਰ ਥੋੜ੍ਹੀ ਦੇਰ ਬਾਅਦ ਉੱਠ ਕੇ ਕਮਰੇ ਵਿੱਚੋਂ ਬਾਹਰ ਚਲੀ ਤੇ ਆਪਣਾ ਫੋਨ ਵੀ ਨਾਲ ਹੀ ਲੈ ਕੇ ਗਈ ਸੀ। ਮੈਂ ਸੋਚਿਆ ਕਿ ਉਹ ਕੋਈ ਕੰਮ ਕਰਨ ਲਈ ਉੱਠੀ ਹੋਊਗੀ, ਨਾਲੇ ਫੋਨ ਵੀ ਥੋੜ੍ਹਾ ਬਹੁਤਾ ਚਲਾਉਣਾ ਹੋਊਗਾ। ਮੈਂ ਆਰਾਮ ਨਾਲ ਬੈੱਡ 'ਤੇ ਪਿਆ ਸੀ। ਸਵੇਰ ਦੇ 7 ਕੁ ਵਜੇ ਉਹ ਮੇਰੇ ਲਈ ਚਾਹ ਲੈ ਕੇ ਆਈ। ਮੈਂ ਉਹਨੂੰ ਕਿਹਾ ਕਿ ਸੁਨੇਹਾ, 2 ਘੰਟੇ ਪਹਿਲਾਂ ਉੱਠ ਕੇ ਕਮਰੇ ਵਿੱਚੋਂ ਬਾਹਰ ਕਿਉਂ ਚਲੀ ਗਈ ਸੀ ਤੇ ਹੁਣ ਚਾਹ ਲੈ ਕੇ ਆਈ ਆ? ਉਹ ਕਹਿਣ ਲੱਗੀ ਕਿ ਮੈਂ ਹੋਰ ਕੰਮ ਕਰਦੀ ਸੀ, ਇਸ ਲਈ ਸੋਚਿਆ ਜਦੋਂ ਤੁਸੀਂ ਉੱਠਣਾ ਹੋਊਗਾ ਉਦੋਂ ਹੀ ਚਾਹ ਲੈ ਕੇ ਜਾਊਂਗੀ। ਮੈਂ ਜਦੋਂ ਉੱਠ ਕੇ ਬਾਹਰ ਵੇਖਿਆ ਤਾਂ ਵਾਕਈ ਉਹਨੇ ਸਾਰਾ ਕੰਮ ਖਤਮ ਕਰ ਲਿਆ ਸੀ। ਤਾਂ ਮੇਰੀ ਮਾਂ ਵੀ ਬਾਹਰ ਵਿਹੜੇ ਵਿੱਚ ਮੰਜੀ ਡਾਹ ਕੇ ਬੈਠੀ ਸੀ ਤੇ ਭਾਬੀ ਵੀ ਆਪਣੇ ਮੁੰਡੇ ਦੇ ਨਾਲ ਪਿਆਰ ਕਰਦੀ ਸੀ। ਮੈਂ ਹੈਰਾਨ ਸੀ ਕਿ ਸੁਨੇਹਾ ਨੇ ਅੱਜ ਕਿਵੇਂ ਇੰਨਾ ਸਾਰਾ ਕੰਮ ਖਤਮ ਕਰ ਦਿੱਤਾ, ਨਹੀਂ ਤਾਂ ਇੱਕ ਭਾਬੀ ਤੇ ਮੰਮੀ ਕੋਲੋਂ ਸਾਰਾ ਦਿਨ ਕੰਮ ਨਹੀਂ ਨਿਬੜਦਾ ਸੀ, ਪਰ ਸੁਨੇਹਾ ਨੇ ਤਾਂ ਮਿੰਟ ਮਾਰਿਆ ਸੀ। ਮੈਂ ਫਿਰ ਅੰਦਰ ਆ ਗਿਆ ਤੇ ਉਹਦੇ ਨਾਲ ਬੈਠ ਕੇ ਚਾਹ ਪੀਤੀ ਤੇ ਕੁਝ ਦੇਰ ਅਸੀਂ ਗੱਲਾਂ ਕਰਦੇ ਰਹੇ ਤੇ ਫਿਰ ਸੁਨੇਹਾ ਉੱਠ ਕੇ ਚਲੀ ਗਈ। ਕਹਿਣ ਲੱਗੀ ਕਿ ਜਦੋਂ ਰੋਟੀ ਖਾਣੀ ਹੋਈ ਆਵਾਜ਼ ਦੇ ਦਿਓ, ਮੈਂ ਲੈ ਆਉਂਗੀ। ਮੈਂ ਫਿਰ ਅੰਦਰ ਹੀ ਪਿਆ ਰਿਹਾ। ਮੇਰਾ ਉੱਠਣ ਨੂੰ ਦਿਲ ਨਹੀਂ ਕਰਦਾ ਸੀ, ਕਿਉਂਕਿ ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਦੁਬਾਰਾ ਫਿਰ ਸੁਨੇਹਾ ਤੋਂ ਦੂਰ ਹੋ ਜਾਊਂਗਾ। ਤੇ ਮੈਂ ਸੁਨੇਹਾ ਨੂੰ ਆਵਾਜ਼ ਮਾਰੀ। ਮੈਂ ਉਹਨੂੰ ਕਿਹਾ ਕਿ ਸੁਨੇਹਾ, ਮੇਰੇ ਕੋਲ ਆ ਜਾ, ਜਦੋਂ ਮੈਂ ਰੋਟੀ ਖਾਣੀ ਹੋਊਗੀ ਤਾਂ ਤੈਨੂੰ ਕਹਿ ਦੇਊਂਗਾ ਤੇ ਉਦੋਂ ਫੜਾ ਦੇਈਂ। ਉਹ ਕਹਿਣ ਲੱਗੀ ਕਿ ਮੈਂ ਥੋੜ੍ਹਾ ਜਿਹਾ ਕੰਮ ਕਰ ਲਵਾਂ। ਆਪਣਾ ਫੋਨ ਲੈ ਕੇ ਉਹ ਛੱਤ 'ਤੇ ਚਲੀ ਗਈ। ਮੈਂ ਉਹਨੂੰ ਕਿਹਾ ਕਿ ਤੂੰ ਉੱਪਰ ਕੀ ਕਰਨ ਚੱਲੀ ਆ? ਤਾਂ ਉਹ ਕਹਿੰਦੀ ਕਿ ਬਸ ਇੱਕ ਦੋ ਕੱਪੜੇ ਧੋ ਕੇ ਮੈਂ ਫ੍ਰੀ ਆ, ਫਿਰ ਥੱਲੇ ਆ ਕੇ ਮੈਂ ਤੁਹਾਡੇ ਕੋਲ ਹੀ ਆ ਜਾਣਾ।
ਥੋੜ੍ਹੀ ਜਿਹੀ ਵੇਟ ਕਰ ਲਓ। ਮੈਂ ਕਿਹਾ, ਠੀਕ ਆ। ਮੈਂ ਉਹਨੂੰ ਕੁਝ ਨਹੀਂ ਕਿਹਾ ਤੇ ਚੁੱਪ ਕਰਕੇ ਕਮਰੇ ਵਿੱਚ ਲੰਮਾ ਪਿਆ ਰਿਹਾ। ਸੁਨੇਹਾ ਉੱਪਰ ਹੀ ਇਕੱਲੀ ਜਾ ਰਹੀ ਸੀ। ਮੈਂ ਦੇਖਿਆ ਕਿ ਪਾਣੀ ਦੀ ਆਵਾਜ਼ ਵੀ ਆਉਂਦੀ ਸੀ ਤੇ ਉਹ ਪੱਕਾ ਕੱਪੜੇ ਹੀ ਧੋਂਦੀ ਸੀ। ਫਿਰ ਉਹਦਾ ਫੋਨ ਉਹਦੇ ਕੋਲ ਸੀ। ਮੈਨੂੰ ਨਹੀਂ ਪਤਾ ਸੀ ਕਿ ਕੀ ਕਰਦੀ ਸੀ ਤੇ ਕੀ ਨਹੀਂ ਕਰਦੀ ਸੀ। ਮੈਂ ਧਿਆਨ ਹੀ ਨਹੀਂ ਦਿੱਤਾ ਸੀ। ਮੈਂ ਚੁੱਪ ਕਰਕੇ ਉਹਦੀ ਵੇਟ ਕਰਦਾ ਸੀ। ਸਵੇਰ ਦੇ 10 ਵਜੇ ਗਏ ਸੀ। ਮੈਨੂੰ ਭੁੱਖ ਵੀ ਲੱਗੀ ਹੋਈ ਸੀ। ਮੈਂ ਉਹਨੂੰ ਫੋਨ ਕੀਤਾ, ਉਹਦਾ ਫੋਨ ਵੇਟਿੰਗ ਵਿੱਚ ਆਉਂਦਾ ਸੀ। ਇਸ ਵੇਲੇ ਮੈਂ ਦੁਬਾਰਾ ਫਿਰ ਉਹਨੂੰ ਫੋਨ ਕੀਤਾ। ਉਹ ਮੇਰੇ ਕੋਲ ਆ ਗਈ, ਕਹਿੰਦੀ ਕਿ ਮੇਰੇ ਮੰਮੀ ਦਾ ਫੋਨ ਆਇਆ ਸੀ। ਮੈਂ ਉਹਦੇ ਨਾਲ 10 ਮਿੰਟ ਗੱਲ ਕਰਦੀ ਸੀ। ਫਿਰ ਮੈਂ ਉਹਨੂੰ ਕਿਹਾ ਕਿ ਰੋਟੀ ਲੈ ਕੇ ਆ। ਉਹਨੇ ਮੈਨੂੰ ਰੋਟੀ ਖਵਾਈ ਤੇ ਕਾਫੀ ਦੇਰ ਮੇਰੇ ਕੋਲ ਹੀ ਬੈਠੀ ਰਹੀ। ਪੂਰਾ ਹਫ਼ਤਾ ਇੱਦਾਂ ਹੀ ਲੰਘ ਗਿਆ ਸੀ। ਮੈਂ ਆਪਣੀ ਫਿਰ ਟਿਕਟ ਲੈਣ ਦੇ ਲਈ ਸ਼ਹਿਰ ਚਲਾ ਗਿਆ ਸੀ। ਉਹਦਾ ਦਿਲ ਉਦਾਸ ਜਿਹਾ ਹੁੰਦਾ ਸੀ। ਮੈਂ ਉਹਨੂੰ ਗਲੇ ਲਾਇਆ ਤੇ ਘਰੋਂ ਚਲਾ ਗਿਆ ਸੀ। ਮੈਂ ਆਪਣੀ ਟਿਕਟ ਲੈ ਕੇ ਘਰ ਆ ਗਿਆ ਸੀ ਤੇ 3-4 ਦਿਨਾਂ ਬਾਅਦ ਫਿਰ ਮੈਂ ਦੁਬਈ ਜਾਣਾ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੁਸੀਂ ਮੇਰੇ ਤੋਂ ਹੁਣ ਦੂਰ ਹੋਵੋਗੇ ਤਾਂ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗੂਗਾ। ਮੈਂ ਉਹਨੂੰ ਫਿਰ ਗਲੇ ਲਾਇਆ ਤੇ ਉਹਦਾ ਮੱਥਾ ਚੁੰਮਿਆ ਸੀ। ਪਿਆਰ ਨਾਲ ਕਿਹਾ ਕਿ ਮੈਂ ਤੇਰੇ ਤੋਂ ਦੂਰ ਨਹੀਂ ਆ, ਤੇਰੇ ਦਿਲ ਵਿੱਚ ਹੀ ਵਸਦਾ ਤੇ ਤੂੰ ਹਮੇਸ਼ਾ ਮੈਨੂੰ ਆਪਣੇ ਦਿਲ ਵਿੱਚ ਹੀ ਰੱਖੀਂ। ਮੈਂ ਤੈਨੂੰ ਕਦੀ ਵੀ ਤੇਰੇ ਤੋਂ ਦੂਰ ਨਹੀਂ ਲੱਗੂਗਾ। ਇਹ ਕਹਿ ਕੇ ਮੈਂ ਆਪਣੀਆਂ ਤਿਆਰੀਆਂ ਵਿੱਚ ਲੱਗ ਗਿਆ ਸੀ ਤੇ ਫਿਰ ਇੱਕ ਦਿਨ ਮੈਂ ਦੁਬਈ ਚਲਾ ਗਿਆ ਸੀ। ਉਸ ਦਿਨ ਉਹ ਬਹੁਤ ਰੋਈ ਸੀ। ਮੈਂ ਆਪਣੇ ਸਭ ਤੋਂ ਛੋਟੇ ਭਰਾ ਨੂੰ ਕਿਹਾ ਸੀ ਕਿ ਜੇ ਤੇਰੀ ਭਾਬੀ ਨੇ ਕਿਤੇ ਆਉਣਾ ਜਾਣਾ ਹੋਇਆ ਤਾਂ ਤੂੰ ਇਹਨੂੰ ਨਾਲ ਲੈ ਕੇ ਜਾਣਾ। ਇਸ ਗੱਲ ਨੂੰ ਉਹ ਮੰਨ ਗਿਆ ਸੀ। ਜਿੱਥੇ ਵੀ ਕਿਤੇ ਸੁਨੇਹਾ ਨੇ ਜਾਣਾ ਹੁੰਦਾ ਤਾਂ ਮੇਰਾ ਛੋਟਾ ਭਰਾ ਹੀ ਉਹਨੂੰ ਲੈ ਕੇ ਜਾਂਦਾ ਹੁੰਦਾ ਸੀ। ਸਾਰੇ ਕਹਿੰਦੇ ਸੀ ਕਿ ਛੋਟਾ ਭਰਾ ਹੀ ਭਾਬੀ ਨੂੰ ਹਰ ਥਾਂ 'ਤੇ ਲੈ ਕੇ ਜਾਂਦਾ। ਸੁਨੇਹਾ ਆਪਣੀ ਦਰਾਣੀ ਜਾਂ ਫਿਰ ਸੱਸ ਸਹੁਰੇ ਨਾਲ ਵੀ ਕਿਤੇ ਜਾ ਸਕਦੀ ਆ, ਜ਼ਰੂਰੀ ਨਹੀਂ ਕਿ ਦਿਓਰ ਦੇ ਨਾਲ ਹੀ ਕਿਤੇ ਜਾਣਾ ਹੁੰਦਾ। ਸ਼ਰੀਕਾ ਭਾਈਚਾਰਾ ਗੱਲਾਂ ਕਰਦਾ ਸੀ। ਇੱਕ ਦਿਨ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਮੇਰੀ ਘਰਵਾਲੀ ਤੇ ਮੇਰਾ ਛੋਟਾ ਭਰਾ ਇੱਕ ਦੂਸਰੇ ਦੇ ਨਾਲ ਸੈੱਟ ਆ। ਇਹ ਸੁਣ ਕੇ ਤਾਂ ਮੇਰੇ ਤੋਂ ਰਹਿ ਨਹੀਂ ਹੋਇਆ। ਮੈਂ ਫਟਾਫਟ ਹਫ਼ਤੇ ਦੇ ਵਿੱਚ ਹੀ ਇੰਡੀਆ ਦੀ ਟਿਕਟ ਲਈ ਤੇ ਇੰਡੀਆ ਪਹੁੰਚ ਗਿਆ ਸੀ। ਨਾਲੇ ਮੈਨੂੰ ਹਜੇ ਦੁਬਈ ਗਏ ਨੂੰ ਸਿਰਫ 8 ਮਹੀਨੇ ਹੀ ਹੋਏ ਸੀ। ਮੈਂ ਆਪਣੀ ਘਰਵਾਲੀ ਨੂੰ ਪੈਸੇ ਭੇਜਦਾ ਸੀ। ਮੈਂ ਸੋਚਦਾ ਸੀ ਕਿ ਸ਼ਾਇਦ ਸੁਨੇਹਾ ਜ਼ਿਆਦਾ ਪੈਸੇ ਖਰਚ ਕਰਦੀ ਹੋਊਗੀ, ਉਹਨੂੰ ਪੈਸੇ ਸਾਂਭਣੇ ਨਹੀਂ ਆਉਂਦੇ, ਇਸ ਲਈ ਮੈਂ ਹੁਣ ਉਹਨੂੰ ਪੈਸੇ ਨਹੀਂ ਭੇਜੂੰਗਾ। ਪਰ ਇਹ ਗੱਲ ਸੁਣ ਕੇ ਤਾਂ ਮੇਰਾ ਦਿਮਾਗ ਖਰਾਬ ਹੁੰਦਾ ਸੀ। ਮੈਂ ਫਿਰ ਬਿਨਾਂ ਕਿਸੇ ਨੂੰ ਕੁਝ ਦੱਸੇ ਹੀ ਇੰਡੀਆ ਆ ਗਿਆ ਸੀ। ਇਸ ਵਾਰ ਮੈਂ ਬੱਸ 'ਤੇ ਹੀ ਘਰੇ ਪਹੁੰਚ ਗਿਆ ਸੀ। ਥੋੜ੍ਹਾ ਬਹੁਤਾ ਸਮਾਨ ਮੈਂ ਲੈ ਕੇ ਆਇਆ ਸੀ, ਕਿਉਂਕਿ ਮੈਂ ਸਿਰਫ 2 ਮਹੀਨੇ ਦੀ ਛੁੱਟੀ 'ਤੇ ਆਇਆ ਸੀ। ਘਰ ਆਇਆ ਤਾਂ ਸਾਰੇ ਮੈਨੂੰ ਦੇਖ ਕੇ ਹੈਰਾਨ ਰਹਿ ਗਏ ਸੀ। ਉਸ ਦਿਨ ਵੀ ਸੁਨੇਹਾ ਮੇਰੇ ਛੋਟੇ ਭਰਾ ਦੇ ਨਾਲ ਆਪਣੇ ਪੇਕੇ ਗਈ ਹੋਈ ਸੀ।
ਫਿਰ ਜਦੋਂ ਮੇਰਾ ਛੋਟਾ ਭਰਾ ਸ਼ਾਮੀਂ ਸੁਨੇਹਾ ਨੂੰ ਲੈ ਕੇ ਆਇਆ ਤਾਂ ਮੈਨੂੰ ਦੇਖਦੇ ਹੀ ਉਹਨਾਂ ਦੇ ਹੋਸ਼ ਉੱਡ ਗਏ ਸੀ। ਮੈਨੂੰ ਦੇਖ ਕੇ ਸੁਨੇਹਾ ਕਹਿਣ ਲੱਗੀ ਕਿ ਤੁਸੀਂ ਦੱਸਿਆ ਕਿਉਂ ਨਹੀਂ ਕਿ ਤੁਸੀਂ ਆਉਣਾ? ਮੈਂ ਉਹਨੂੰ ਕਿਹਾ ਕਿ ਕੀ ਗੱਲ, ਮੈਨੂੰ ਵੇਖ ਕੇ ਹੈਰਾਨ ਕਿਉਂ ਹੋ ਗਏ, ਜਿਵੇਂ ਕੋਈ ਤੇਰੀ ਚੋਰੀ ਹੀ ਫੜੀ ਗਈ ਹੋਵੇ। ਉਹ ਕਹਿਣ ਲੱਗੀ ਕਿ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਫਟਾਫਟ ਮੇਰੇ ਗਲ ਲੱਗ ਗਈ। ਮੈਂ ਵੀ ਉਹਨੂੰ ਆਪਣੇ ਗਲੇ ਲਾਇਆ ਸੀ ਤੇ ਮੇਰਾ ਭਰਾ ਵੀ ਮੈਨੂੰ ਗਲੇ ਲੱਗ ਕੇ ਮਿਲਿਆ ਸੀ। ਮੈਂ ਹਜੇ ਬਾਹਰ ਹੀ ਸੀ। ਆਉਂਦੇ ਹੀ ਸੁਨੇਹਾ ਕਹਿਣ ਲੱਗੀ ਕਿ ਮੈਂ ਕੱਪੜੇ ਬਦਲ ਲਵਾਂ। ਉਹਨੇ ਦਰਵਾਜ਼ਾ ਬੰਦ ਕਰ ਲਿਆ ਸੀ। ਉਹਦਾ ਫੋਨ ਹਾਲੇ ਵੀ ਉਹਦੇ ਕੋਲ ਹੀ ਸੀ। ਮੈਂ ਦਰਵਾਜ਼ਾ ਖੜਕਾਇਆ ਤਾਂ ਉਹਨੇ ਕਾਫੀ ਦੇਰ ਬਾਅਦ ਦਰਵਾਜ਼ਾ ਖੋਲ੍ਹਿਆ। ਕਹਿਣ ਲੱਗੀ ਸੀ ਕਿ ਮੈਂ ਕੱਪੜੇ ਬਦਲਦੀ ਸੀ, ਇਸ ਲਈ ਥੋੜ੍ਹੀ ਦੇਰ ਲੱਗ ਗਈ। ਮੈਂ ਕਿਹਾ ਕਿ ਠੀਕ ਆ, ਕੋਈ ਗੱਲ ਨਹੀਂ। ਉਹਨੇ ਮੇਰੇ ਲਈ ਚਾਹ ਪਾਣੀ ਬਣਾਇਆ ਤੇ ਫਿਰ ਮੈਂ ਹੀ ਉਹਦੇ ਹੀ ਹੱਥੋਂ ਸਭ ਕੁਝ ਖਾਧਾ ਤੇ ਮੋਟਰਸਾਈਕਲ ਲੈ ਕੇ ਯਾਰਾਂ ਦੋਸਤਾਂ ਦੇ ਕੋਲ ਜਾਣ ਹੀ ਲੱਗਾ ਸੀ ਕਿ ਮੇਰੀ ਮੰਮੀ ਕਹਿੰਦੀ ਕਿ ਹੁਣ ਕਿਤੇ ਜਾਣ ਨੂੰ ਰਹਿਣ ਦੇ, ਸ਼ਾਮ ਹੋ ਗਈ ਆ, ਕਿੱਥੇ ਤੁਰਿਆ ਫਿਰੇਂਗਾ, ਸਵੇਰ ਨੂੰ ਚਲਾ ਜਾਈਂ। ਮੈਂ ਉਹਦੀ ਗੱਲ ਸੁਣ ਕੇ ਬੈਠ ਗਿਆ ਸੀ। ਮੈਂ ਆਪਣੇ ਛੋਟੇ ਭਰਾ ਨੂੰ ਆਪਣੇ ਕੋਲ ਬੁਲਾਇਆ, ਯਾਨੀ ਕਿ ਮੇਰੇ ਕੋਲ ਕੋਈ ਵੀ ਨਹੀਂ ਸੀ, ਮੈਂ ਇਕੱਲਾ ਹੀ ਬੈਠਾ ਸੀ। ਮੈਂ ਉਹਨੂੰ ਕਿਹਾ ਕਿ ਭਰਾ ਬਣ ਕੇ ਮੈਨੂੰ ਦੱਸ, ਇਹ ਗੱਲ ਸੱਚ ਆ? ਤਾਂ ਉਹ ਕਹਿਣ ਲੱਗਿਆ ਕਿ ਮੈਨੂੰ ਤੇ ਇਸ ਗੱਲ ਦਾ ਨਹੀਂ ਪਤਾ, ਮੈਂ ਤੈਨੂੰ ਝੂਠ ਕਿਵੇਂ ਬੋਲਣਾ, ਸੱਚੀ ਮੇਰੀ ਭਾਬੀ ਦੇ ਨਾਲ ਕੋਈ ਗੱਲ ਨਹੀਂ, ਉਹ ਤਾਂ ਮੈਨੂੰ ਜਿੱਥੇ ਆਉਣ ਜਾਣ ਨੂੰ ਕਹਿੰਦੀ ਆ ਮੈਂ ਹੀ ਉੱਥੇ ਚਲਾ ਜਾਂਦਾ ਤੇ ਮੈਂ ਉਹਨੂੰ ਨਾ ਨਹੀਂ ਕਰ ਸਕਦਾ, ਕਿਉਂਕਿ ਜੇ ਮੈਂ ਉਹਨੂੰ ਮਨ੍ਹਾ ਕਰਦਾ ਤਾਂ ਬੱਸ 'ਤੇ ਹੀ ਜਾਣ ਦੇ ਲਈ ਉਹ ਆਪ ਤਿਆਰ ਹੋ ਜਾਂਦੀ ਆ। ਇਸ ਲਈ ਮੈਂ ਨਹੀਂ ਚਾਹੁੰਦਾ ਕਿ ਭਾਬੀ ਬੱਸ 'ਤੇ ਜਾਵੇ, ਮੈਨੂੰ ਹੀ ਨਾਲ ਆਉਣਾ ਜਾਣਾ ਪੈਂਦਾ ਸੀ। ਮੈਂ ਕਿਹਾ ਕਿ ਫਿਰ ਲੋਕ ਇੱਦਾਂ ਦੀਆਂ ਗੱਲਾਂ ਕਿਉਂ ਕਰਦੇ ਆ? ਉਹ ਕਹਿੰਦਾ ਕਿ ਵੈਸੇ ਹੀ ਲੋਕ ਤਾਂ ਸ਼ੱਕ ਕਰਦੇ ਹੀ ਰਹਿੰਦੇ ਆ, ਲੋਕਾਂ ਦਾ ਕੰਮ ਹੀ ਆ। ਮੈਂ ਆਪਣੇ ਭਰਾ 'ਤੇ ਯਕੀਨ ਜਿਹਾ ਨਹੀਂ ਕੀਤਾ, ਪਰ ਮੈਂ ਉਹਨੂੰ ਇਹੀ ਅਹਿਸਾਸ ਕਰਾਇਆ ਕਿ ਮੈਨੂੰ ਯਕੀਨ ਹੋ ਗਿਆ। ਮੈਂ ਅੰਦਰ ਗਿਆ ਤਾਂ ਸੁਨੇਹਾ ਹਾਲੇ ਵੀ ਫੋਨ ਚਲਾਉਂਦੀ ਸੀ। ਰਾਤ ਹੋਈ ਤਾਂ ਮੇਰੇ ਕੋਲ ਕੋਈ ਨਹੀਂ ਸੀ। ਮੈਂ ਦਿਨੇ ਕਿਸੇ ਨੂੰ ਤਮਾਸ਼ਾ ਨਹੀਂ ਦਿਖਾਉਣਾ ਚਾਹੁੰਦਾ ਸੀ, ਇਸ ਲਈ ਮੈਂ ਰਾਤ ਨੂੰ ਆਪਣੀ ਘਰਵਾਲੀ ਨੂੰ ਇਸ ਗੱਲ ਬਾਰੇ ਪੁੱਛਿਆ ਤਾਂ ਉਹ ਸਾਫ਼ ਮੁੱਕਰ ਗਈ। ਉਹਨੇ ਆਪਣੇ ਫੋਨ 'ਤੇ ਕਾਫੀ ਪਾਸਵਰਡ ਲਾਏ ਹੋਏ ਸੀ। ਮੈਂ ਉਹਨੂੰ ਪਾਸਵਰਡ ਖੋਲ੍ਹਣ ਦੇ ਲਈ ਕਿਹਾ ਤਾਂ ਉਹਦਾ ਰੰਗ ਉੱਡ ਗਿਆ ਸੀ। ਉਹਨੇ ਸਕਰੀਨ ਦਾ ਪਾਸਵਰਡ ਦੇ ਦਿੱਤਾ, ਪਰ ਫੋਨ 'ਤੇ ਹੋਰ ਸਾਰੀਆਂ ਚੀਜ਼ਾਂ 'ਤੇ ਪਾਸਵਰਡ ਨਹੀਂ ਦੱਸਦੀ ਸੀ। ਮੈਨੂੰ ਇਸ ਗੱਲ 'ਤੇ ਗੁੱਸਾ ਆ ਗਿਆ। ਮੈਂ ਉਹਦੇ ਵੱਟ ਕੇ ਥੱਪੜ ਮਾਰੇ ਤਾਂ ਉਹ ਡਰ ਗਈ ਸੀ। ਉਹਨੇ ਫਟਾਫਟ ਸਾਰੇ ਪਾਸਵਰਡ ਮੈਨੂੰ ਖੋਲ੍ਹ ਕੇ ਦੇ ਦਿੱਤੇ ਤੇ ਰੋਣ ਲੱਗ ਪਈ ਸੀ। ਮੈਂ ਉਹਨੂੰ ਕਿਹਾ ਕਿ ਦੱਸ ਮੈਨੂੰ ਕਿ ਤੇਰੀ ਕਿਹਦੇ ਨਾਲ ਗੱਲਬਾਤ ਆ? ਉਹ ਮੈਨੂੰ ਕਹਿਣ ਲੱਗੀ ਕਿ ਸਾਡੇ ਪਿੰਡ ਦਾ ਹੀ ਇੱਕ ਮੁੰਡਾ ਸੀ ਜਿਹੜਾ ਮੈਨੂੰ ਬਹੁਤ ਪਸੰਦ ਕਰਦਾ ਸੀ, ਪਰ ਮੈਂ ਉਹਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਇਸ ਲਈ ਮੈਂ ਮਨ੍ਹਾ ਕਰ ਦਿੱਤਾ। ਪਰ ਵਿਆਹ ਤੋਂ ਬਾਅਦ ਤੁਸੀਂ ਤਾਂ ਚਲੇ ਗਏ, ਮੇਰੇ ਕੋਲੋਂ ਰਹਿ ਨਹੀਂ ਹੁੰਦਾ ਸੀ, ਇਸ ਲਈ ਮੈਂ ਫਿਰ ਉਹਦੇ ਨਾਲ ਗੱਲਬਾਤ ਕਰ ਲਈ। ਬਸ ਫੋਨ 'ਤੇ ਹੀ ਗੱਲ ਕਰਦੀ ਸੀ, ਪਰ ਮਿਲੀ ਨਹੀਂ। ਮੈਂ ਉਹਨੂੰ ਕਿਹਾ ਕਿ ਜਦੋਂ ਤੂੰ ਪੇਕੇ ਰਹਿਣ ਜਾਂਦੀ ਤਾਂ ਤੇਰਾ ਫੋਨ ਵੇਟਿੰਗ 'ਚ ਆਉਂਦਾ ਸੀ, ਫਿਰ ਤੂੰ ਝੂਠ ਕਿਉਂ ਬੋਲਦੀ ਐਂ? ਸੁਨੇਹਾ ਕਹਿਣ ਲੱਗੀ ਕਿ ਮੈਂ ਸਿਰਫ ਇੱਕ ਵਾਰ ਹੀ ਮਿਲੀ ਹਾਂ, ਮੈਂ ਜ਼ਿਆਦਾ ਵਾਰ ਉਹਨੂੰ ਨਹੀਂ ਮਿਲੀ। ਮੇਰੀ ਘਰਵਾਲੀ ਮੇਰੇ ਕੋਲੋਂ ਸੱਚ ਬੋਲਣ ਲੱਗ ਪਈ ਸੀ। ਮੈਨੂੰ ਸੁਣ ਕੇ ਬਹੁਤ ਗੁੱਸਾ ਆਇਆ। ਮੈਂ ਮੋਟਾ ਡੰਡਾ ਚੁੱਕਿਆ ਤੇ ਉਹਨੂੰ ਬਹੁਤ ਕੁੱਟਿਆ। ਗੁੱਸੇ ਵਿੱਚ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ। ਸਾਰਾ ਹੰਗਾਮਾ ਸੁਣ ਕੇ ਮੇਰਾ ਪਰਿਵਾਰ ਇਕੱਠਾ ਹੋ ਗਿਆ ਸੀ। ਮੇਰੇ ਮਾਂ ਪਿਓ, ਭਰਾ ਭਰਜਾਈ ਸਾਰੇ ਮੇਰੇ ਕੋਲ ਆ ਗਏ ਸੀ ਤੇ ਕਹਿੰਦੇ ਸੀ ਕਿ ਅਚਾਨਕ ਤੈਨੂੰ ਕੀ ਹੋ ਗਿਆ? ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ, ਮੈਂ ਇਹਦੇ ਤੋਂ ਤਲਾਕ ਕਰਵਾ ਹੀ ਲੈਣਾ। ਇਹੋ ਜਿਹੀ ਜਨਾਨੀ ਮੈਨੂੰ ਨਹੀਂ ਚਾਹੀਦੀ ਜਿਹੜੀ ਆਪਣੀ ਹਵਸ ਮਿਟਾਉਣ ਦੇ ਲਈ ਮੇਰੀ ਵੇਟ ਨਾ ਕਰ ਸਕੀ ਤੇ ਕਿਸੇ ਹੋਰ ਬੰਦੇ ਦੇ ਨਾਲ ਸੈੱਟ ਹੋ ਗਈ। ਮੈਂ ਉਹਦਾ ਫੋਨ ਤੋੜ ਦਿੱਤਾ ਸੀ। ਡੰਡੇ ਮਾਰ-ਮਾਰ ਕੇ ਮੈਂ ਉਹਦਾ ਫੋਨ ਚੂਰ-ਚੂਰ ਕਰ ਦਿੱਤਾ ਸੀ। ਉਹ ਬਹੁਤ ਰੋਂਦੀ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦਿਓ। ਅਗਲੇ ਦਿਨ ਮੈਂ ਆਪਣੇ ਸੱਸ ਸਹੁਰੇ ਨੂੰ ਫੋਨ ਕੀਤਾ ਤੇ ਆਪਣੀ ਘਰਵਾਲੀ ਕੋਲੋਂ ਤਲਾਕ ਲੈ ਲਿਆ ਸੀ। ਮੈਂ ਉਹਨੂੰ ਉਹਨਾਂ ਦੇ ਨਾਲ ਹੀ ਭੇਜ ਦਿੱਤਾ ਸੀ ਤੇ ਆਪਣੇ ਪੇਕੇ ਜਾ ਕੇ ਰਹਿ, ਮੈਨੂੰ ਤੇਰੀ ਕੋਈ ਲੋੜ ਨਹੀਂ। ਮੇਰੀ ਮਾਂ ਕਹਿੰਦੀ ਸੀ ਕਿ ਜਲਦਬਾਜ਼ੀ ਦੇ ਵਿੱਚ ਫੈਸਲੇ ਨਹੀਂ ਕਰੀਦੇ। ਮੈਂ ਸਾਫ਼ ਹੀ ਮਨ੍ਹਾ ਕਰ ਦਿੱਤਾ ਸੀ ਕਿ ਮੈਂ ਬਿਲਕੁਲ ਸਹੀ ਕੀਤਾ। ਮੈਂ ਉਹਨਾਂ ਨੂੰ ਤਲਾਕ ਦੇ ਕੇ ਤੋਰ ਦਿੱਤਾ ਸੀ ਤੇ ਉਹਦੇ ਕੱਪੜੇ, ਉਹਦੀਆਂ ਚੀਜ਼ਾਂ ਉਹਦੇ ਨਾਲ ਹੀ ਭੇਜ ਦਿੱਤੀਆਂ ਸੀ। ਸਿਰਫ ਸੋਨਾ ਹੀ ਉਹਦੇ ਕੋਲੋਂ ਲੁਹਾ ਕੇ ਰੱਖਿਆ ਸੀ, ਕਿਉਂਕਿ ਉਹ ਮੈਨੂੰ ਉਹਦੇ ਲਈ ਬਣਾ ਕੇ ਮੈਂ ਹੀ ਲਿਆਇਆ ਸੀ। ਤਾਂ ਮੇਰੇ ਸੱਸ ਸਹੁਰਾ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਸੋਨਾ ਪਾਇਆ ਸੀ ਤੇ ਤੁਸੀਂ ਸਾਡਾ ਵੀ ਮੋੜ ਦਿਓ। ਮੈਂ ਉਹਨਾਂ ਨਾਲ ਵੀ ਲੜ ਪਿਆ ਸੀ। ਮੈਂ ਕਿਹਾ ਕਿ ਬੇਇੱਜ਼ਤੀ ਕਰਾਉਣ ਨਾਲੋਂ ਚੁੱਪ ਚੰਗਾ, ਚੁੱਪ ਕਰਕੇ ਇੱਥੋਂ ਚਲੇ ਜਾਓ। ਕਾਫੀ ਲੋਕ ਇਕੱਠੇ ਹੋ ਗਏ ਸੀ। ਮੈਂ ਕਿਹਾ ਕਿ ਮੇਰੇ ਭਰਾ ਨੂੰ ਵੀ ਬਦਨਾਮ ਕੀਤਾ ਤੇ ਮੈਨੂੰ ਵੀ ਕੀਤਾ, ਜਦ ਕਿ ਇਹ ਕੁੜੀ ਕਿਸੇ ਹੋਰ ਮੁੰਡੇ ਦੇ ਨਾਲ ਸੈੱਟ ਸੀ। ਮੈਂ ਤੇ ਬਦਨਾਮੀ ਸਾਨੂੰ ਦਿੰਦੀ ਸੀ। ਅਸੀਂ ਇਹੋ ਜਿਹੀ ਨੂੰ ਘਰੇ ਨਹੀਂ ਰੱਖਣਾ। ਮੇਰੀ ਘਰਵਾਲੀ ਚਲੀ ਗਈ ਸੀ। ਮੈਂ ਇਕੱਲਾ ਰਹਿ ਗਿਆ ਸੀ। ਮੈਂ ਆਪਣੀ ਛੁੱਟੀ ਪੂਰੀ ਹੋਣ ਤੋਂ ਪਹਿਲਾਂ ਫਿਰ ਦੁਬਈ ਚਲਾ ਗਿਆ ਤੇ ਉੱਥੇ ਜਾ ਕੇ ਮੈਂ ਸੋਚਿਆ ਕਿ ਹੁਣ ਇੱਥੇ ਹੀ ਕਿਸੇ ਕੁੜੀ ਦੇ ਨਾਲ ਵਿਆਹ ਕਰਵਾ ਲਊਂਗਾ। ਇੱਥੇ ਵੀ ਪੰਜਾਬੀ ਕੁੜੀਆਂ ਬਥੇਰੀਆਂ ਸੀ, ਜਿਹੜੀਆਂ ਮਾੜਾ ਮੋਟਾ ਕੰਮ ਵੀ ਕਰਦੀਆਂ ਸੀ, ਪਰ ਮੈਂ ਚਾਹੁੰਦਾ ਸੀ ਕਿ ਮੈਨੂੰ ਚੰਗੀ ਕੁੜੀ ਮਿਲੇ। ਜਿੱਥੇ ਮੈਂ ਕੰਮ ਕਰਦਾ ਸੀ, ਉੱਥੇ ਇੱਕ ਕੁੜੀ ਹੈ ਤਾਂ ਸੀ, ਪਰ ਮੈਂ ਉਹਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ, ਕਿਉਂਕਿ ਉਹ ਪਹਿਲਾਂ ਹੀ ਵਿਆਹੀ ਹੋਈ ਸੀ। ਮੈਂ ਕੁਆਰੀ ਕੁੜੀ ਲੱਭਦਾ ਸੀ, ਕਿਉਂਕਿ ਮੇਰੇ ਵਿਆਹ ਦਾ ਕਿਸੇ ਨੂੰ ਕਿਹੜਾ ਇੱਥੇ ਪਤਾ ਸੀ। ਇਸ ਲਈ ਮੈਂ ਵਿਆਹੀ ਹੋਈ ਨਾਲ ਟਾਈਮ ਪਾਸ ਕਰਨ ਲੱਗ ਪਿਆ ਤੇ ਮੇਰੀ ਮਾਂ ਕਹਿੰਦੀ ਸੀ ਕਿ ਲਾਡੀ, ਹੁਣ ਤੂੰ ਜਲਦੀ ਆ ਕੇ ਵਿਆਹ ਕਰਵਾ ਲੈ। ਮੈਂ ਦੁਬਾਰਾ ਫਿਰ ਦੁਬਈ ਵਿੱਚ 5 ਸਾਲ ਲਾ ਲਏ ਸੀ ਤੇ ਕਾਫੀ ਪੈਸੇ ਜੋੜ ਲਏ ਸੀ। ਮੈਂ ਆਪਣੀ ਮਾਂ ਨੂੰ ਸਿਰਫ ਖਰਚੇ ਜੋਗੇ ਪੈਸੇ ਭੇਜਦਾ ਸੀ ਤੇ ਬਾਕੀ ਆਪਣੇ ਕੋਲ ਰੱਖ ਲਏ ਸੀ। ਤੇ ਫਿਰ ਦੁਬਈ ਵਿੱਚ ਵਿੱਚ ਹੀ ਕਿਸੇ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਵਿਆਹੀ ਹੋਈ ਨਾਲ ਮੈਂ ਜਦੋਂ ਗੱਲਬਾਤ ਕਰਨ ਲੱਗਿਆ ਤਾਂ ਉਹ ਮੈਨੂੰ ਚੰਗੀ ਲੱਗਣ ਲੱਗੀ, ਕਿਉਂਕਿ ਉਹਦਾ ਘਰ ਵਾਲਾ ਬਿਲਕੁਲ ਵੀ ਚੰਗਾ ਨਹੀਂ ਸੀ ਤੇ ਉਹ ਇੰਡੀਆ ਤੋਂ ਹਜੇ ਨਵੀਂ-ਨਵੀਂ ਆਈ ਸੀ। ਉਹਨੂੰ ਆਈ ਨੂੰ ਕੋਈ 3 ਕੁ ਮਹੀਨੇ ਹੀ ਹੋਏ ਸੀ ਤੇ ਕੰਮ ਤੇ ਲੱਗੀ ਹੋਈ ਸੀ। ਮੈਂ ਆਪਣੇ ਰੂਮ ਵਿੱਚ ਇਕੱਲਾ ਰਹਿਣ ਲੱਗ ਪਿਆ ਸੀ ਤੇ ਮੈਂ ਉਹਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਰਿਹਾ ਕਰੋ, ਤਾਂ ਗੀਤਾ ਮੇਰੇ ਨਾਲ ਰਹਿਣ ਲੱਗ ਪਈ ਸੀ। ਅਸੀਂ ਦੋਵੇਂ ਕਮਰਿਆਂ ਦਾ ਕਿਰਾਇਆ ਦਿੰਦੇ ਸੀ, ਹੋਰ ਵੀ ਖਰਚੇ ਸਾਂਝੇ ਕਰਦੇ ਸੀ, ਇੱਕ ਦੂਸਰੇ ਦਾ ਦੁੱਖ ਸੁੱਖ ਦੇਖਦੇ ਸੀ ਤੇ ਕਦੀ-ਕਦੀ ਇੱਕ ਦੂਸਰੇ ਦੇ ਨਾਲ ਰੋਮਾਂਸ ਵੀ ਕਰ ਲੈਂਦੇ ਸੀ। ਇਸ ਗੱਲ ਦਾ ਕਿਸੇ ਨੂੰ ਵੀ ਨਹੀਂ ਪਤਾ ਸੀ। ਉਹ ਵੀ ਆਪਣਾ ਮੇਰੇ ਨਾਲ ਮਨ ਪਰਚਾ ਲੈਂਦੀ ਸੀ ਤੇ ਮੈਂ ਵੀ ਆਪਣਾ ਮਨ ਉਹਦੇ ਨਾਲ ਹਲਕਾ ਕਰ ਲੈਂਦਾ ਸੀ। ਇੱਕ ਦਿਨ ਉਹ ਮੈਨੂੰ ਕਹਿੰਦੀ ਕਿ ਤੁਸੀਂ ਮੇਰੇ ਨਾਲ ਵਿਆਹ ਕਿਉਂ ਨਹੀਂ ਕਰਵਾ ਲੈਂਦੇ, ਜਦ ਕਿ ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ। ਮੈਂ ਸੋਚਿਆ ਕਿ ਮੈਂ ਵੀ ਵਿਆਹਿਆ ਹੋਇਆ, ਮੇਰੇ ਨਾਲ ਵੀ ਕਿਸੇ ਨੇ ਵਿਆਹ ਨਹੀਂ ਕਰਵਾਉਣਾ, ਇਸ ਲਈ ਮੈਂ ਇਹਨੂੰ ਹੀ ਰੱਖ ਲੈਂਦਾ। ਮੈਂ ਗੀਤਾ ਦੇ ਨਾਲ ਰਹਿਣ ਲੱਗ ਪਿਆ ਸੀ ਤੇ ਫਿਰ ਉੱਧਰ ਹੀ ਅਸੀਂ ਪੈਸੇ ਲਾ ਕੇ ਕੋਰਟ ਮੈਰਿਜ ਕਰਵਾ ਲਈ ਸੀ। ਮੈਂ ਉੱਥੇ ਹੀ ਪੱਕਾ ਪੱਕਾ ਰਹਿਣ ਲੱਗ ਪਿਆ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਹੁਣ ਇੰਡੀਆ ਕਦੇ ਨਹੀਂ ਆਉਣਾ, ਮੈਂ ਦੁਬਈ ਵਿੱਚ ਹੀ ਰਹੂੰਗਾ ਤੇ ਮੈਂ ਆਪਣਾ ਕੰਮਕਾਰ ਇੱਥੇ ਹੀ ਸੈੱਟ ਕਰ ਲਿਆ ਤੇ ਹੌਲੀ-ਹੌਲੀ ਮੇਰੇ ਕੋਲ ਪੈਸੇ ਵੀ ਮੈਂ ਬਹੁਤ ਕਮਾ ਲਏ ਸੀ ਤੇ ਆਪਣਾ ਪਰਿਵਾਰ ਪਾਲਣ ਜੋਗਾ ਹੋ ਗਿਆ ਸੀ। ਮੇਰੇ ਇੱਕੋ ਹੀ ਮੁੰਡਾ ਸੀ, ਉਹ ਵੀ ਦੁਬਈ ਵਿੱਚ ਹੀ ਸੀ ਤੇ ਉੱਥੇ ਹੀ ਪੜ੍ਹਨ ਲੱਗ ਪਿਆ ਸੀ। ਮੈਂ ਆਪਣੀ ਸੈਟਿੰਗ ਬਹੁਤ ਔਖੀ ਕੀਤੀ ਸੀ। ਦੁਬਈ ਵਿੱਚ ਸੈੱਟ ਹੋਣ ਦੇ ਲਈ ਮੈਂ ਬਹੁਤ ਕੁਝ ਕੀਤਾ ਸੀ। ਫਿਰ ਹੌਲੀ-ਹੌਲੀ ਰੱਬ ਨੇ ਸੁਣ ਲਈ ਸੀ ਤੇ ਮੈਂ ਤੇ ਗੀਤਾ ਆਪਣੇ ਸੋਹਣੇ ਜਿਹੇ ਬੱਚੇ ਦੇ ਨਾਲ ਜ਼ਿੰਦਗੀ ਗੁਜ਼ਾਰਨ ਲੱਗ ਪਏ ਸੀ। ਤੇ ਫਿਰ ਮੈਨੂੰ ਬਾਹਰ ਗਏ ਨੂੰ ਵੀ ਕਾਫੀ ਟਾਈਮ ਹੋ ਗਿਆ ਸੀ। ਮੈਂ ਦੁਬਈ ਦਾ ਹੀ ਵਸਨੀਕ ਬਣ ਗਿਆ ਸੀ ਤੇ ਉੱਥੇ ਹੀ ਰਹਿੰਦਾ ਸੀ। ਆਪਣੀ ਮਾਂ ਨੂੰ ਫੋਨ ਕਰਦਾ ਸੀ ਤੇ ਉਹਦੇ ਨਾਲ ਫੋਨ ਤੇ ਗੱਲ ਗੀਤਾ ਦੀ ਵੀ ਕਰਵਾ ਦਿੰਦਾ ਸੀ, ਪਰ ਮੇਰੀ ਮਾਂ ਦਾ ਦਿਲ ਬਿਲਕੁਲ ਵੀ ਨਹੀਂ ਲੱਗਦਾ ਸੀ। ਇਸ ਲਈ ਮੈਂ ਆਪਣੇ ਵਿਆਹ ਤੇ ਬੱਚਿਆਂ ਤੋਂ ਬਾਅਦ ਉਸ ਨੂੰ ਲੈ ਕੇ ਇੰਡੀਆ ਆਇਆ ਤੇ ਮੇਰੇ ਘਰ ਦੇ ਬੜੇ ਹੈਰਾਨ ਸੀ ਕਿ ਗੀਤਾ ਇੰਨੀ ਸੋਹਣੀ ਕੁੜੀ ਜਿਹੜੀ ਤੇਰੀ ਕਿਸਮਤ ਵਿੱਚ ਲਿਖੀ ਹੋਈ ਸੀ। ਮੇਰੇ ਮਾਂ ਪਿਓ ਨੇ ਉਹਦੀ ਬਹੁਤ ਇੱਜ਼ਤ ਕੀਤੀ ਸੀ ਤੇ ਗੀਤਾ ਸੱਚੀ ਇੱਕ ਬਹੁਤ ਚੰਗੀ ਕੁੜੀ ਸੀ। ਉਹਨੂੰ ਬੈਠਣ ਉੱਠਣ ਦੀ ਬਹੁਤ ਤਮੀਜ਼ ਸੀ। ਮੇਰੇ ਘਰ ਦੇ ਤਾਂ ਹੈਰਾਨ ਹੀ ਹੋਈ ਜਾਂਦੇ ਸੀ। ਮੈਂ 2 ਕੁ ਮਹੀਨੇ ਗੀਤਾ ਤੇ ਆਪਣੇ ਮੁੰਡੇ ਨੂੰ ਇੰਡੀਆ ਵਿੱਚ ਰੱਖਿਆ। ਥੋੜ੍ਹਾ ਬਹੁਤਾ ਆਪਣੇ ਮੁੰਡੇ ਨੂੰ ਇੱਧਰ ਉੱਧਰ ਦੀਆਂ ਗੱਲਾਂ ਸਮਝਾਈਆਂ ਤਾਂ ਉਹ ਥੋੜ੍ਹਾ ਥੋੜ੍ਹਾ ਸਮਝ ਹੀ ਗਿਆ ਸੀ। ਫਿਰ ਉਸ ਤੋਂ ਬਾਅਦ ਮੈਂ ਦੁਬਾਰਾ ਫਿਰ ਦੁਬਈ ਚਲਾ ਗਿਆ ਤੇ ਉੱਥੇ ਹੀ ਆਪਣਾ ਕੰਮ ਕਰਨ ਲੱਗ ਪਿਆ ਸੀ। ਆਪਣੇ ਬੱਚੇ ਨੂੰ ਸਕੂਲ ਭੇਜਣ ਲੱਗ ਪਏ ਸੀ ਤੇ ਗੀਤਾ ਦੇ ਨਾਲ ਆਪਣੀ ਵਧੀਆ ਜ਼ਿੰਦਗੀ ਗੁਜ਼ਾਰਨ ਲੱਗ ਗਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।